ਵਰਲਡ ਸਿੱਖ ਪਾਰਲੀਮੈਂਟ ਨੇ ਯੂ ਐਨ ਓ ਵਿੱਚ ਪੰਜਾਬ ਨੂੰ ਲੈ ਕੇ ਇੱਕ ਰਿਪੋਰਟ ਪੇਸ਼ ਕੀਤੀ। ਇਸ ਮੌਕੇ ਵੀਹ ਸਾਲਾਂ ਦੀ ਦੇਰੀ ਤੋਂ ਬਾਅਦ ਮਨੁੱਖੀ ਅਧਿਕਾਰ ਕਮੇਟੀ ਨੇ ਨਾਗਰਿਕ ਅਤੇ ਰਾਜਨੀਤਿਕ ਅਧਿਕਾਰਾਂ ਤੇ ਉੱਨੀ ਸੌ ਛਿਆਹਠ ਦੇ ਅੰਤਰਰਾਸ਼ਟਰੀ ਇਕਰਾਰਨਾਮੇ ਅਨੁਸਾਰ ਭਾਰਤ ਵੱਲੋਂ ਕੀਤੀ ਜਾ ਰਹੀ ਪਾਲਣਾ ਦੀ ਸਮੀਖਿਆ ਕੀਤੀ। ਵਰਲਡ ਸਿੱਖ ਪਾਰਲੀਮੈਂਟ ਨੇ ਪੰਜਾਬ ਸੰਬੰਧੀ ਚੌਵੀ ਪੰਨਿਆਂ ਦੀ ਇੱਕ ਰਿਪੋਰਟ ਪੇਸ਼ ਕੀਤੀ ਅਤੇ ਮਨੁੱਖੀ ਅਧਿਕਾਰ ਕਮੇਟੀ ਦੇ ਮੈਂਬਰਾਂ ਨਾਲ ਮੁਲਾਕਾਤ ਕੀਤੀ। ਵਰਲਡ ਸਿੱਖ ਪਾਰਲੀਮੈਂਟ ਦੇ ਡੈਲੀਗੇਸ਼ਨ ਵਿੱਚੋਂ ਭਾਈ ਰਣਜੀਤ ਸਿੰਘ ਸਰਾਏ, ਭਾਈ ਮਨਪ੍ਰੀਤ ਸਿੰਘ ਤੇ ਭਾਈ ਗੁਰਪ੍ਰੀਤ ਸਿੰਘ ਨੇ ਮਨੁੱਖੀ ਅਧਿਕਾਰ ਕਮੇਟੀ ਦੇ ਮੈਂਬਰਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਉੱਤਰ ਦਿੱਤੇ। ਇਸ ਤੋਂ ਇਲਾਵਾ ਡੈਲੀਗੇਸ਼ਨ ਵਿੱਚ ਭਾਈ ਜੋਗਾ ਸਿੰਘ, ਭਾਈ ਪ੍ਰਿਤਪਾਲ ਸਿੰਘ, ਭਾਈ ਅਮਰੀਕ ਸਿੰਘ ਸਹੋਤਾ, ਹਰਜੋਤ ਸਿੰਘ, ਜਤਿੰਦਰ ਸਿੰਘ ਆਦਿ ਸ਼ਾਮਿਲ ਹੋਏ।
ਇੰਡੀਆ ਦਾ ਰਿਵਿਊ ਹੋਣਾ ਚਾਹੀਦਾ ਸੀ ਦੋ ਹਜ਼ਾਰ ਦੋ ਵਿੱਚ, ਜਿਹੜਾ ਕਿ ਪਿਛਲੇ ਚਾਰ ਪੰਜ ਦਿਨ ਪਹਿਲਾਂ ਹੋਇਆ। ਸੋ ਇਹ ਤਕਰੀਬਨ ਤਕਰੀਬਨ ਪੱਚੀ ਸਾਲ ਇਹਨਾਂ ਨੇ ਡਿਲੇ ਕੀਤਾ ਤੇ ਇਹਨਾਂ ਨੇ ਇਸ ਢੰਗ ਨਾਲ ਕੀਤਾ ਕਿ ਜਿਹੜੀ ਹਿਊਮਨ ਰਾਈਟਸ ਕਮੇਟੀ ਆ, ਉਹ ਹਰੇਕ ਮੁਲਕ ਤੋਂ ਅਪਡੇਟ ਰਿਪੋਰਟ ਮੰਗਦੀ ਆ। ਅਪਡੇਟ ਰਿਪੋਰਟ ਦੇ ਆਧਾਰ ਤੇ ਰਿਵਿਊ ਕੀਤਾ ਜਾਂਦਾ, ਅਗਲਾ ਰਿਵਿਊ। ਸੋ ਇੰਡੀਅਨ ਸਟੇਟ ਨੇ ਜਾਣ ਬੁੱਝ ਕੇ ਆਪਣੀ ਅਪਡੇਟ ਰਿਪੋਰਟ ਨਹੀਂ ਦਰਜ ਕੀਤੀ। ਸੋ ਅੰਤ ਵਿੱਚ ਹਿਊਮਨ ਰਾਈਟਸ ਕਮੇਟੀ ਨੇ ਆਪਣਾ ਪ੍ਰੋਸੈਸ ਚੇਂਜ ਕੀਤਾ, ਬਦਲ ਦਿੱਤਾ ਕਿ ਆਹ ਕਰਨਾ ਹੀ ਕਰਨਾ ਰਿਵਿਊ, ਚਾਹੇ ਤੁਸੀਂ ਅਪਡੇਟ ਰਿਪੋਰਟ ਭੇਜੋ ਜਾਂ ਨਾ ਭੇਜੋ। ਸੋ ਇੰਡੀਆ ਨੂੰ ਇਹਨਾਂ ਨੇ ਮਜਬੂਰ ਕੀਤਾ ਤਾਂ ਇੰਡੀਆ ਨੇ ਰਿਪੋਰਟ ਦਰਜ ਕੀਤੀ, ਅਪਡੇਟ ਰਿਪੋਰਟ। ਇਸ ਕਰਕੇ ਉਹ ਰਿਵਿਊ ਅੱਜ ਹੋ ਸਕਿਆ। ਪਰ ਇਹ ਹੈਰਾਨੀ ਦੀ ਗੱਲ ਆ ਤੇ ਮੈਂ ਸ਼ਬਦ ਵੀ ਉਹੀ ਵਰਤਣਾ ਕਿ ਇਹ ਬੇਸ਼ਰਮੀ ਆ ਇਹਨਾਂ ਦੀ। ਇਹਨਾਂ ਦਾ ਜਿਹੜਾ ਮੁਖੀ ਉੱਥੇ ਪਹੁੰਚਿਆ, ਯੂ ਐਨ ਦਾ ਜਿਹੜਾ ਐਮਬੈਸਡਰ ਆ ਇੰਡੀਆ ਦਾ ਜਨੀਵਾ ਵਿੱਚ, ਉਹਨੇ
ਹਰ ਹਰ ਅਰਿੰਦਮ ਬਾਗਚੀ।
ਬਾਗਚੀ, ਉਹਦੇ ਪਹਿਲੇ ਲਫ਼ਜ਼ ਸੀ ਕਿ ਸਾਨੂੰ ਬੜੀ ਖੁਸ਼ੀ ਆ, ਇੱਥੇ ਸਾਨੂੰ ਮੌਕਾ ਮਿਲਿਆ ਇੱਥੇ ਪਹੁੰਚਣ ਦਾ, ਹਿਊਮਨ ਰਾਈਟਸ ਕਮੇਟੀ ਨਾਲ ਡਾਇਲੌਗ ਕਰਨ ਦਾ। ਇਹ ਉਹੀ ਲੋਕ ਆ ਜਿਹੜੇ ਵੀਹ ਬਾਈ ਸਾਲ ਭੱਜਦੇ ਰਹੇ ਇਸ ਪ੍ਰੋਸੈਸ ਤੋਂ, ਤੇ ਫਿਰ ਉਹ ਬੜੀ ਬੇਸ਼ਰਮੀ ਨਾਲ ਆਣ ਕੇ ਜਦੋਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ, ਉਹ ਕਹਿੰਦੇ ਕਿ ਸਾਨੂੰ ਤਾਂ ਬੜੀ ਖੁਸ਼ੀ ਆ, ਅਸੀਂ ਸਾਨੂੰ ਮੌਕਾ ਮਿਲਿਆ। ਔਰ ਮੈਂ ਭਾਈ ਸਾਹਿਬ, ਮੈਂ ਇੱਕ ਆਈਟਮ ਐਡ ਕਰਨੀ ਆ।
ਬਿਲਕੁਲ, ਹਾਂਜੀ।
ਰਿਵਿਊ ਤੋਂ ਬਾਅਦ, ਇਸ ਹਫਤੇ ਰਿਵਿਊ ਹੋਇਆ, ਰਿਵਿਊ ਤੋਂ ਬਾਅਦ ਇੰਡੀਆ ਦੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਇੱਕ ਬਿਆਨ ਜਾਰੀ ਕੀਤਾ, ਜਿੱਥੇ ਇਹ ਵੀਹ ਬਾਈ ਸਾਲ ਭੱਜਦੇ ਰਹੇ ਆ ਡਰਦੇ, ਤੇ ਇਹਨਾਂ ਨੂੰ ਮਜਬੂਰ ਕੀਤਾ, ਹੁਣ ਆਉਂਦੇ ਆ ਤੇ ਕਹਿੰਦੇ ਸਾਨੂੰ ਬੜੀ ਖੁਸ਼ੀ ਆ, ਸਾਨੂੰ ਮੌਕਾ ਮਿਲਿਆ। ਹੁਣ ਇਹਨਾਂ ਦੀ ਜਿਹੜੀ ਬਿਆਨਬਾਜ਼ੀ ਹੋ ਰਹੀ ਆ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦਾ ਬਿਆਨ ਆ ਅਫੀਸ਼ੀਅਲ ਦੋ ਦਿਨ ਪਹਿਲਾਂ, ਇਹ ਕਹਿੰਦੇ ਕਿ ਇੱਥੇ ਸਾਡੀ ਡੈਲੀਗੇਸ਼ਨ ਉੱਥੇ ਜਾ ਕੇ ਅਸੀਂ ਤਾਂ ਬੜਾ ਸਪਸ਼ਟ ਕੀਤਾ ਕਿ ਇੰਡੀਆ ਦਾ ਕਨਸਟੀਟਿਊਸ਼ਨ, ਇੰਡੀਆ ਦੇ ਕਾਨੂੰਨ, ਇੰਡੀਆ ਦੇ institutions, judiciary, National Human Rights Commission, ਇਹ ਸਭ ਗਾਰੰਟੀ ਕਰਦੇ ਆ ਆਈ ਸੀ ਸੀ ਪੀ ਆਰ ਦੇ ਹੱਕ, ਜਦ ਸਾਰੀ ਦੁਨੀਆ ਨੂੰ ਪਤਾ ਕਿ ਉੱਥੇ ਹਿਊਮਨ ਰਾਈਟਸ ਦਾ ਘਾਣ ਹੁੰਦਾ। ਸੋ ਇਹ ਝੂਠ ਬੋਲ ਰਿਹਾ। There is no other way to explain this. This is plain falsehood. ਔਰ ਇਹ ਵੀ ਕਹਿੰਦੇ ਆ ਆਪਣੇ ਬਿਆਨ ਵਿੱਚ ਕਿ ਇੰਡੀਆ ਨੇ ਉੱਥੇ ਜਾ ਕੇ, ਡੈਲੀਗੇਸ਼ਨ ਨੇ ਉੱਥੇ ਜਾ ਕੇ ਸ਼ੋਕੇਸ ਕੀਤਾ ਆਪਣਾ ਹਿਊਮਨ ਰਾਈਟਸ ਦਾ ਜਿਹੜੀ ਸਥਿਤੀ ਆ ਇੰਡੀਆ। ਸ਼ੋਕੇਸ ਦਾ ਮਤਲਬ ਹੁੰਦਾ ਕਿ ਅਸੀਂ ਦੱਸਿਆ ਕਿ ਕਿੰਨਾ ਵਧੀਆ ਹੈ, ਸਾਰੀ ਦੁਨੀਆ ਨੂੰ ਪਤਾ ਕਿ ਵਧੀਆ ਨਹੀਂ। ਸੋ ਦੂਜੀ ਗੱਲ ਇੱਕ ਮੈਂ ਇਹ ਵੀ ਐਡ ਕਰਨਾ ਕਿ ਜਿੱਥੇ ਇਹ ਕਹਿ ਰਹੇ ਆ ਇਸ ਪ੍ਰੈਸ ਰਿਲੀਜ਼ ਵਿੱਚ ਕਿ India successfully concluded the review, conclusion ਨਹੀਂ ਹੋਇਆ। ਇਹਨਾਂ ਨੂੰ ਬੇਵਕੂਫਾਂ ਨੂੰ ਸਮਝ ਆਉਣੀ ਚਾਹੀਦੀ ਆ, ਇਹ ਕੰਕਲੂਜਨ ਨਹੀਂ ਹੋਇਆ। ਹਿਊਮਨ ਰਾਈਟਸ ਕਮੇਟੀ ਨੇ ਰੈਕਮੈਂਡੇਸ਼ਨ ਪੇਸ਼ ਕਰਨੀ ਆ ਕੁਝ ਹਫ਼ਤਿਆਂ ਤਾਈਂ, ਉਸ ਰੈਕਮੈਂਡੇਸ਼ਨ ਦਾ ਫਾਲੋ ਅਪ ਵੀ ਹੋਣਾ ਆ, ਅਸੀਂ ਵੀ ਕਰਾਂਗੇ ਸ਼ਮੂਲੀਅਤ ਉਸ ਫਾਲੋ ਅਪ ਵਿੱਚ। ਸੋ ਕੰਕਲੂਜਨ ਕੁਛ ਨਹੀਂ ਹੋਇਆ, ਹਜੇ ਸ਼ੁਰੂਆਤ ਆ। ਹਰੇਕ ਕੌਮ ਦਾ ਹੱਕ ਆ ਕਿ ਉਹ ਖੁਦ ਆਪ ਫੈਸਲਾ ਕਰੇ ਆਪਣੇ ਭਵਿੱਖ ਬਾਰੇ, ਆਪਣਾ ਪੋਲੀਟੀਕਲ ਸਟੇਟਸ ਬਾਰੇ ਔਰ ਉੱਥੋਂ ਦੀ ਆਪਣੇ ਨੈਚੁਰਲ ਰਿਸੋਰਸਿਸ, ਜਿਸ ਤਰ੍ਹਾਂ ਭਾਈ ਸਾਹਿਬ ਉਹਨਾਂ ਨੇ ਮੈਂਸ਼ਨ ਕੀਤਾ ਕਿ ਪਾਣੀ ਦਾ ਜਿਹੜਾ ਹੱਕ ਆ ਉਹ ਤੁਹਾਡੇ ਨੈਚੁਰਲ ਰਿਸੋਰਸਿਸ ਆ, ਉਹ ਤੁਸੀਂ ਖੁਦ ਆਪ ਫੈਸਲਾ ਕਰ ਸਕਦੇ ਹੋ। ਸੋ ਇਹ ਆਰਟੀਕਲ ਵਨ ਆ। ਤੇ India's position is the reservation, ਜਿਹਦੇ ਬਾਰੇ ਆਪਾਂ ਜ਼ਿਕਰ ਕੀਤਾ, ਔਰ ਯੂ ਐਨ ਹਿਊਮਨ ਰਾਈਟਸ ਦੀ ਕਮੇਟੀ ਆ, ਉਹਨਾਂ ਨੇ ਇੰਡੀਆ ਨੂੰ ਕਿਹਾ ਕਿ ਵਾਪਸ ਲਓ। ਇਹਨਾਂ ਦਾ ਜਿਹੜਾ ਆਇਆ ਸੀ ਬੰਦਾ ਮੁਖੀ ਅੱਜ ਇਸ ਹਫਤੇ, ਉਹ ਕਹਿੰਦਾ ਨਹੀਂ ਕਰਨਾ। So India is clearly in breach of international law on the most fundamental human right, right of self determination. ਇਹ ਸਾਨੂੰ ਪ੍ਰਚਾਰ ਕਰਨਾ ਚਾਹੀਦਾ, ਇਹ ਨੈਰੇਟਿਵ ਜਾਣਾ ਚਾਹੀਦਾ ਦੁਨੀਆ 'ਚ। ਜਿੱਥੇ ਕਨਫਲਿਕਟ ਹੋਇਆ ਪੰਜਾਬ 'ਚ, ਕਸ਼ਮੀਰ 'ਚ ਵੀ, ਨਾਗਾਲੈਂਡ, ਅਸਾਮ, ਮਨੀਪੁਰ, ਇਹ ਸਾਰੇ ਸੈਲਫ ਡਿਟਰਮੀਨੇਸ਼ਨ ਜਿਹੜੀਆਂ ਸਟਰਗਲਸ ਆ, ਸੰਘਰਸ਼ ਜਿਹੜੇ ਚੱਲਦੇ ਆ, ਇੰਡੀਆ ਨੇ ਉੱਥੇ ਅਪਰੈਸ਼ਨ ਕੀਤਾ, ਇੰਡੀਆ ਨੇ ਜ਼ੁਲਮ ਕੀਤਾ। ਕਿਉਂ ਕੀਤਾ? ਕਿਉਂਕਿ ਇਹ ਸੈਲਫ ਡਿਟਰਮੀਨੇਸ਼ਨ ਦੇ ਹੱਕ ਵਿੱਚ ਹੀ ਨਹੀਂ, ਔਰ ਉਹ ਅਫੀਸ਼ੀਅਲੀ ਕਹਿ ਰਹੇ ਆ ਯੂ ਐਨ ਨੂੰ ਕਿ ਅਸੀਂ ਮੰਨਦੇ ਨਹੀਂ ਇਹ ਹੱਕ। ਇਹ ਨੈਰੇਟਿਵ ਜ਼ਰੂਰ ਦੁਨੀਆ ਵਿੱਚ ਜਾਣਾ ਚਾਹੀਦਾ। India is in breach of international law, not the Sikhs, when it comes to self determination. ਕਿ ਜਿਹੜਾ ਮੁਲਕ ਬੁਨਿਆਦੀ ਹਿਊਮਨ ਰਾਈਟਸ ਦੀ ਉਲੰਘਣਾ ਕਰ ਰਿਹਾ, ਉਹ ਕਿਹੜੇ ਮੂੰਹ ਨਾਲ ਜਾ ਕੇ ਕਹਿ ਸਕਦਾ ਕਿ ਸਾਨੂੰ ਜੀ ਸਿਕਿਉਰਿਟੀ ਕਾਉਂਸਲ ਵਿੱਚ ਪਰਮਨੈਂਟ ਸੀਟ ਦੀ ਲੋੜ ਹੈ?
ਸੋ ਅਸੀਂ ਬਾਰ-ਬਾਰ ਕਹਿ ਚੁੱਕੇ ਹਾਂ ਗੌਰਮੈਂਟਾਂ ਨੂੰ, ਸਰਕਾਰਾਂ ਨੂੰ, ਸਾਡੀ ਵੀ ਕਈਆਂ ਸਾਲਾਂ ਤੋਂ ਡਾਇਲਾਗ ਹੁੰਦੀ ਆ ਤੇ ਇੱਥੇ ਵੀ ਕਹਿ ਕੇ ਆਏ ਆ। ਇਸ ਹਫਤੇ ਹਿਊਮਨ ਰਾਈਟਸ ਕਮੇਟੀ ਦੇ ਚੇਅਰ ਵੂਮਨ ਨੂੰ ਮੈਂ ਆਪ ਖੁਦ ਕਿਹਾ ਕਿ ਇਹ ਜਿਹੜਾ ਮੁਲਕ ਆ ਮੰਗ ਰਿਹਾ ਪਰਮਨੈਂਟ ਸਟੇਟਸ, ਹਾਂਜੀ, ਤੇ ਇੱਕ ਪਾਸੇ ਉਹ ਤੁਹਾਡਾ ਜਿਹੜਾ ਆਈ ਸੀ ਸੀ ਪੀ ਆਰ ਇਹਦਾ ਧੱਜੀਆਂ ਉਡਾ ਰਿਹਾ ਹੈ, ਦੂਜੇ ਪਾਸੇ ਕਹਿੰਦੇ ਕਿ ਸਾਨੂੰ ਟੌਪ ਟੇਬਲ ਤੇ ਸਾਨੂੰ ਦਿਓ ਜਗ੍ਹਾ। ਇਹ ਬਿਲਕੁਲ ਅਣਹੋਣੀ ਗੱਲ ਆ ਤੇ ਕਿਸੇ ਵੀ ਮਤਲਬ ਪ੍ਰਕਾਰ ਦਾ ਇਹਨਾਂ ਨੂੰ ਜਵਾਬ ਨਹੀਂ ਮਿਲਣਾ ਚਾਹੀਦਾ ਹਾਮੀ ਵਿੱਚ। ਇੰਟਰਨੈਸ਼ਨਲ ਕਮਿਊਨਿਟੀ ਨੂੰ ਚਾਹੀਦਾ ਕਹਿਣਾ ਇਹਨਾਂ ਨੂੰ ਕਿ ਤੁਸੀਂ ਖੁਦ ਆਪ ਪਹਿਲੋਂ ਆਪਣਾ ਜਿਹੜਾ ਹਿਊਮਨ ਰਾਈਟਸ ਦਾ ਜਿਹੜੀ ਸਥਿਤੀ ਆ ਇਹਨੂੰ ਇੰਪਰੂਵ ਕਰੋ, ਫਿਰ ਇਹਦੇ ਬਾਰੇ ਵਿਚਾਰ ਕੀਤਾ ਜਾ ਸਕਦਾ, ਓਨਾ ਚਿਰ ਬਿਲਕੁਲ ਨਹੀਂ। ਓਨੈਸਟ ਨੈਰੇਟਿਵ, ਇਮਾਨਦਾਰੀ ਨਾਲ, ਤਾਂ ਕਿ ਜਿਹੜਾ ਇੰਡੀਆ ਦਾ ਨੈਰੇਟਿਵ ਆ ਸਿੱਖਾਂ ਪ੍ਰਤੀ, ਇਹ ਅੱਤਵਾਦੀ ਆ, ਇਹ ਜੇ ਆ, ਇਹ ਵੋ ਆ, ਨੋ, ਇੰਟਰਨੈਸ਼ਨਲ ਲਾਅ ਦੇ ਅਧੀਨ ਸਿੱਖ ਜਿਹੜਾ ਸੰਘਰਸ਼ ਆ ਉਹ ਜਾਇਜ਼ ਆ। We have a legitimate right under international law to pursue our rights of self-determination and all the other individual human rights. So there is a benefit. The narrative is the benefit. And ਅੱਜ ਦੀ ਦੁਨੀਆ ਵਿੱਚ ਨੈਰੇਟਿਵ ਬੜੀ ਜ਼ਰੂਰੀ ਚੀਜ਼ ਆ। International politics, international law, international public opinion, all of this is affected by the narrative. ਤੇ ਸਿੱਖਾਂ ਨੂੰ ਨੈਰੇਟਿਵ ਸਿਰਜਣਾ ਚਾਹੀਦਾ, ਸਹੀ ਨੈਰੇਟਿਵ ਜੋ ਅਸਲੀਅਤ ਆ। ਤੇ ਜੋ ਮੈਂ ਕਹੂੰਗਾ, ਮੈਂ ਸਮਝਦਾ ਕਿ ਜੋ ਵਰਲਡ ਸਿੱਖ ਪਾਰਲੀਮੈਂਟ ਵੱਲੋਂ ਇਹ ਉਪਰਾਲਾ ਕੀਤਾ ਗਿਆ ਇਸ ਪ੍ਰੋਸੈਸ ਵਿੱਚ, ਇਹ ਇਹਦੇ ਨਾਲ ਆ ਜਿਹੜਾ ਸਾਡਾ ਨੈਰੇਟਿਵ ਆ ਉਹ ਦੁਨੀਆ ਭਰ ਵਿੱਚ ਪਹੁੰਚ ਗਿਆ।